ਅਸੀਂ ਕਿਹਾ ਵੀ ਸਾਨੂੰ ਨਹੀਂ ਚਾਹੀਦਾ, ਵੀ ਤੁਸੀਂ ਲੈ ਜਿਓ ਆਪਣੇ ਘਰੇ। ਧੱਕੇ ਨਾਲ ਸਾਡੇ ਘਰੇ ਫੜਾ ਗਏ ਆ।
ਰਾਣੀ ਰਾਣੀ ਮੱਖੀ ਬਣੀ ਫਿਰਦੀ।
ਉਹਨਾਂ ਨੇ ਗਾਲੋ ਗਲੋਚ ਕੀਤੀ ਵੀ ਬਹੁਤ ਬੋਲਿਆ। ਚਾਕੂ ਮੇਰੇ ਹੱਥ ਤੇ ਮਾਰਾ, ਮੇਰੇ ਪੀਠ ਤੇ ਵੀ ਮਾਰਿਆ। ਫਿਰ ਰਾਤ ਨੂੰ ਫਿਰ ਦੁਬਾਰਾ ਆਏ, ਸਾਨੂੰ ਫਿਰ ਕੁੱਟ ਕੇ ਗਏ, ਡੰਡਾ ਮਾਰਿਆ, ਡਾਂਗਾ ਮਾਰਿਆ।
ਕੌਣ ਕਹਿੰਦਾ ਸੀ?
ਮੇਰੇ ਉਹ ਜੇਠ ਹੈ, ਉਹਨਾਂ ਦੇ ਸਿਰ ਤੇ ਵੀ ਮਾਰੀ ਆ। ਮੇਰੇ ਹਸਬੈਂਡ ਹੈ, ਉਹਨਾਂ ਦੇ ਵੀ ਇੱਥੇ ਮਾਰਿਆ। ਕਹਿੰਦੇ ਵੀ ਤੁਸੀਂ ਰਾਜੀਨਾਮਾ ਕਰ ਲਓ।
ਇਹਦੀ ਕੁੜੀ ਦੀ ਵੀਡੀਓ ਬਣਾਈ ਵੀ ਐਸਐਚਓ ਜਦੋਂ ਆਇਆ ਮੇਰੇ ਨਾਲ ਗੱਲ ਕਰਾਈ।
ਜਦੋਂ ਇਹਨਾਂ ਨੇ ਜਵਾਬ ਦਿੱਤਾ, ਇਹਨਾਂ ਤੇ ਅਟੈਕ ਕੀਤਾ ਗਿਆ। ਈਸਾਈ ਪਰਿਵਾਰ ਨੇ ਫਿਰ ਇਹਨਾਂ ਤੇ ਅਟੈਕ ਕੀਤਾ। ਇਹਨਾਂ ਨੂੰ ਕਹਿਣ ਲੱਗੇ ਵੀ ਤੁਸੀਂ ਰਾਜੀਨਾਮਾ ਕਰ ਲਓ, ਗਰੀਬ ਬੰਦੇ ਹੋ, ਤੁਸੀਂ ਕੀ ਲੈਣਾ ਦੇਣਾ। ਈਸਾਈਆਂ ਦੇ ਨਾਲ ਲਿੰਕ ਹੈਗੇ ਨੇ, ਉਹ ਈਸਾਈਆਂ ਦੇ ਇਸ਼ਾਰੇ ਤੇ ਚੱਲ ਰਿਹਾ। ਇਹਨਾਂ ਨੂੰ ਇਨਸਾਫ ਦਿਵਾਉਣ ਦੀ ਬਜਾਏ ਦੂਜੀ ਪਾਰਟੀ ਦੀ ਮਦਦ ਕਰ ਰਿਹਾ।
ਉਹਨਾਂ ਨੂੰ ਕਹਿੰਦੇ ਵੀ ਤੁਸੀਂ ਭਗਤ ਰਵਿਦਾਸ ਜੀ ਨੂੰ ਮੰਨਣਾ ਛੱਡੋ, ਤੁਸੀਂ ਈਸਾਈ ਬਣ ਜਾਓ। ਕੀ ਨਾਮ ਕੀ ਉਹਨਾਂ ਦਾ? ਰਵਿਦਾਸ ਜੀ ਨੂੰ ਮੰਨਣਾ ਛੱਡ ਦੇਵੇਂਗੀ, ਤੇਰੇ ਇਹ ਬੱਚਾ ਹੋ ਜਾਵੇਗਾ। ਭਗਤ ਰਵਿਦਾਸ ਜੀ ਨੂੰ ਵੀ ਸ਼ੈਤਾਨ ਕਹਿ ਕੇ ਬੁਲਾਇਆ। ਮਾਤਾ ਲక్ష్ਮੀ ਦੇਵੀ ਜੀ ਦੀ ਫੋਟੋ ਸੀਗੀ, ਉਹਦੀ ਵੀ ਉਹਨੇ ਬੇਅਦਬੀ ਕੀਤੀ, ਉਹਨੂੰ ਵੀ ਬੜੇ ਬੁਰੇ ਸ਼ਬਦ ਬੋਲੇ। ਉਹਨਾਂ ਨੇ ਚਾਕੂਆਂ ਤੇ ਕਾਤਲਾਨਾ ਹਮਲਾ ਕਰ ਦਿੱਤਾ। ਦਰਖਾਸਤ ਦੇਣ ਦੇ ਬਾਵਜੂਦ ਵੀ ਪੁਲਿਸ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਜਿਹੜੇ ਈਸਾਈ ਪ੍ਰਚਾਰਕ ਹੈਗੇ ਆ, ਉਹਨਾਂ ਨਾਲ ਕੰਪਰੋਮਾਈਜ਼ ਰਾਜੀਨਾਮਾ ਕਰ ਲਵਾ, ਨਹੀਂ ਤਾਂ ਤੇਰੇ ਉੱਤੇ ਅਸੀਂ ਕਾਨੂੰਨੀ ਕਾਰਵਾਈ ਕਰ ਦੇਵਾਂਗੇ। ਭਗਤ ਰਵਿਦਾਸ ਜੀ ਦੀ, ਮਾਤਾ ਲక్ష్ਮੀ ਦੇਵੀ ਜੀ ਦੀ ਬੇਅਦਬੀ ਕੀਤੀ।
ਪੂਰਾ ਮ- ਮਾਮਲਾ ਇੱਦਾਂ ਸੀ ਵੀ ਸਾਡੇ ਘਰੇ ਆ- ਆਉਣਗੇ ਉਹ ਈਸਾ ਮਸੀਹ ਵਾਲੇ ਪ੍ਰਚਾਰ ਕਰਨ ਵਾਸਤੇ। ਅਸੀਂ ਕਿਹਾ ਵੀ ਸਾਨੂੰ ਨਹੀਂ ਲੈਣਾ ਪਰਚਾ ਪੁਰਚਾ। ਉਹ ਵੰਡਦੇ ਸੀ, ਪ੍ਰਚਾਰ ਕਰਦੇ ਸੀ। ਅਸੀਂ ਕਿਹਾ ਵੀ ਸਾਨੂੰ ਨਹੀਂ ਚਾਹੀਦਾ, ਵੀ ਤੁਸੀਂ ਲੈ ਜਿਓ ਆਪਣੇ ਘਰੇ, ਵੀ ਸਾਨੂੰ ਨਹੀਂ ਲੈਣਾ, ਵੀ ਨਾਮ ਨੂਮ ਕੁਝ ਵੀ ਨਹੀਂ ਲੈਣਾ। ਉਹ ਧ- ਧੱਕੇ ਨਾਲ ਸਾਡੇ ਘਰੇ ਫੜਾ ਗਏ ਆ। ਧੱਕੇ ਨਾਲ ਫੜਾ ਗਏ। ਮੈਂ ਅਸੀਂ ਚੱਕ ਕੇ ਉਹਨਾਂ ਨੂੰ ਉਹ ਸਾਡੀ ਸਰਕਾਰੀ ਕੁਰਸੀ ਹੈਗੀ ਹੈ, ਉੱਥੇ ਮੈਨੂੰ ਰੱਖ ਦਿੱਤਾ। ਰੱਖ ਕੇ ਉਹ ਚਲੇ ਗਏ ਹੈ। ਜਦੋਂ ਉਹ ਪਰਚੇ ਜੋ ਵੰਡਦੇ ਸੀ, ਉਹ ਚਲੇ ਗਏ। ਫਿਰ ਸਾਹਮਣੇ ਵਾਲੀ ਹੈਗੀ ਭਾਰਤੀ, ਉਹ ਕੱਢ ਕੇ ਆਈ ਸੀ ਬਾਹਰ। ਉਹਨਾਂ ਨੇ ਗਾਲੋ ਗਲੋਚ ਕੀਤੀ ਹੈ, ਵਾਧੂ ਕੁਛ ਕੀਤਾ ਹੈ ਵੀ ਬਹੁਤ ਬੋਲਿਆ। ਫਿਰ ਅੰਦਰ ਜਾ ਕੇ ਉਹ ਚਾਕੂ ਲੈ ਕੇ ਆਈ, ਚਾਕੂ ਮੇਰੇ ਹੱਥ ਤੇ ਮਾਰਾ, ਮੇਰੇ ਪੀਠ ਤੇ ਵੀ ਮਾਰਿਆ, ਬਹੁਤ ਕੁਛ ਕੀਤਾ। ਫਿਰ ਉਹੀ ਫਿਰ ਸ਼ਾਮ ਉਹ ਗੱਲ ਹੋ ਗਈ। ਫਿਰ ਰਾਤ ਨੂੰ ਫਿਰ ਦੁਬਾਰਾ ਆਏ, ਸਾਨੂੰ ਫਿਰ ਕੁੱਟ ਕੇ ਗਏ, ਡੰਡਾ ਮਾਰਿਆ, ਡਾਂਗਾ ਮਾਰਿਆ ਮੇਰੇ ਸਿਰ ਤੇ। ਮੇਰੇ ਉਹ ਜੇਠ ਹੈ, ਉਹਨਾਂ ਦੇ ਸਿਰ ਤੇ ਵੀ ਮਾਰੀ ਆ, ਸੱਟਾਂ ਮਾਰੀਆਂ। ਮੇਰੇ ਜੇਠ ਹੈ, ਉਹਨਾਂ ਦੇ ਵੀ ਮਾਰੇ ਹੈ। ਮੇਰੇ ਹਸਬੈਂਡ ਹੈ, ਉਹਨਾਂ ਦੇ ਵੀ ਇੱਥੇ ਮਾਰਿਆ, ਕਮਰ ਤੇ ਵੀ ਮਾਰਿਆ ਵਾਧੂ, ਯਾਨੀ ਕਿ ਸਾਰੇ ਨੇ ਹੀ ਕੁੱਟੇ ਉਹ ਆ ਕੇ ਘਰੇ ਇਕੱਲੇ ਨੂੰ।
ਪੁਲਿਸ ਕੋਲੇ ਕਾਰਵਾਈ ਕਰਨ ਗਏ, ਬਿਆਨ ਲਿਖਾਏ ਆ ਤੁਸੀਂ ਕੱਲ, ਤਾਂ ਹੁਣ ਉਸ ਤੋਂ ਬਾਅਦ ਕਾਰਵਾਈ ਨਹੀਂ ਹੋਈ?
ਨਹੀਂ ਜੀ ਸਰ, ਕੁਝ ਵੀ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ ਹਜੇ ਤੱਕ। ਸਾਨੂੰ ਕਹਿੰਦੇ ਪਏ ਵੀ ਤੁਸੀਂ ਥਾਣੇ ਆਓ, ਥਾਣੇ ਇ- ਇਵੇਂ ਕਰੋ, ਉਵੇਂ ਕਰੋ। ਅਸੀਂ ਕਿ ਵੀ ਸਾਨੂੰ ਕੁਝ ਨਹੀਂ ਕਰਨਾ, ਅਸੀਂ ਸਾਨੂੰ ਕੁਝ ਵੀ ਨਹੀਂ ਕਰਨਾ।
ਅਸੀਂ ਕਹਿੰਦੇ ਪਏ ਨੂੰ।
ਹੁਣ ਅੱਜ ਕੀ ਹੋਇਆ ਸੁਬਾਹ?
ਅੱਜ ਸਵੇਰੇ ਉਹ ਆਏ ਸੀ, ਪਤਾ ਨਹੀਂ ਕਿਹਦੇ ਨਾਲ ਆਏ ਸੀ, ਮੈਂ ਨਹੀਂ ਜਾਣਦੀ ਉਹਨਾਂ ਨੂੰ ਵੀ ਕਿਹਦੇ ਨਾਲ ਆਏ ਸੀ। ਸਰ ਆਏ ਸੀ, ਵੱਡੇ ਐਸ ਐਚ ਓ ਆਏ ਸੀ, ਬਿਨਾਂ ਵਰਦੀ ਕੇ ਸੀ, ਨਾਲ ਕੋਈ ਦੋ ਤਿੰਨ ਪੁਲਿਸ ਵੀ ਸੀ, ਮੈਂ ਨਹੀਂ ਜਾਣਦੀ।
ਉਹ ਵਰਦੀ 'ਚ ਸੀ ਨਾਲ ਆਏ ਸੀ?
ਹਾਂਜੀ, ਉਹ ਤਾਂ ਵਰਦੀ ਸੇ ਸੀ, ਜੋ ਉਹ ਵੱਡੇ ਹੈਗੇ ਨਾ ਅਫਸਰ, ਉਹ ਵਰਦੀ ਸੇ ਨਹੀਂ ਸੀ।
ਬਿਨਾਂ ਵਰਦੀ ਤੋਂ ਆਏ?
ਹਾਂਜੀ, ਬਿਨਾਂ ਵਰਦੀ ਕੇ ਸੀ, ਬਿਨਾਂ ਵਰਦੀ ਕੇ ਸੀ। ਔਰ ਹੁਣ ਉਹ ਆਏ ਸੀ ਨਾਲ ਕੋਈ, ਕਹਿੰਦੇ ਵੀ ਤੁਸੀਂ ਰਾਜੀਨਾਮਾ ਕਰ ਲਓ। ਅਸੀਂ ਕਿਹਾ ਵੀ ਸਾਨੂੰ ਨਹੀਂ ਕਰਨਾ ਰਾਜੀਨਾਮਾ। ਫਿਰ ਬਾਅਦ 'ਚ ਮੇਰੀ ਸੱਸ ਦੀ ਹੋ ਗਈ ਤਬੀਅਤ ਖਰਾਬ, ਮੈਂ ਸੱਸ ਨੂੰ ਲੈ ਕੇ ਹੋਸਪਿਟਲ ਆ ਗਈ ਹਾਂ।
ਕੀ ਹੋਇਆ ਸੀ ਸੱਸ ਨੂੰ ਉੱਥੇ ਜਦੋਂ ਪੁਲਿਸ ਵਾਲੇ ਘਰੇ ਸੀ, ਉਦੋਂ ਹੀ ਹੋਇਆ ਜਾਂ ਉਸ ਤੋਂ ਬਾਅਦ ਹੋਇਆ?
ਪਹਿਲੇ ਯਾਨੀ ਕਿ ਉਹ ਜੋ ਬੋਲਣ ਲੱਗੇ ਸੀ, ਜਦ ਵੀ ਮੇਰੀ ਸੱਸ ਬਿਮਾਰ ਹੋ ਗਈ ਸੀ, ਵੀ ਹਾਰਟ ਦੀ ਹਾਰਟ ਦੀ ਸ਼ਿਕਾਇਤ ਹੈਗੀ ਮੇਰੀ ਸੱਸ ਨੂੰ ਅਤੇ ਗੰਗਾ ਨਗਰ ਦੀ ਦਵਾਈਆਂ ਚੱਲਦੀਆਂ ਮੇਰੇ ਸੱਸ ਦੇ।
ਕੀ ਹੋਇਆ ਕੀ ਸੀ?
ਆਹ ਦੋ ਤਿੰਨ ਸਾਲ ਹੋ ਗਏ ਜੀ ਸਰ, ਜੇ ਗੰਗਾ ਨਗਰ ਦੀ ਚੱਲਦੀ ਹੈ ਮੇਰੀ ਸੱਸ ਕੀ ਦਵਾਈਆਂ, ਹੁਣ ਹੁਣ ਵੀ ਚੱਲੀ ਜਾਂਦੀ ਹੈ।
ਹੂੰ ਉਦੋਂ ਕੋਈ ਬੇਹੋਸ਼ ਹੋ ਗਏ ਸੀ ਜਾਂ ਕੀ ਹੋਇਆ?
ਬੇਹੋਸ਼ ਹੋ ਗਏ, ਡਿੱਗ ਪਏ ਸੀ ਨੀਚੇ ਮੇਰੀ ਸੱਸ। ਫਿਰ ਉਹਨਾਂ ਨੂੰ ਚੱਕ ਕੇ ਅਸੀਂ ਹਸਪਤਾਲ ਲੈ ਕੇ ਆਏ ਹਾਂ। ਉਹ ਪਤਾ ਨਹੀਂ ਵੀ ਪਿੱਛੋਂ ਉਹ ਭੱਜ ਕੇ ਹੋਇਆ ਵੀ ਸਾਨੂੰ ਨਹੀਂ ਪਤਾ। ਅਸੀਂ ਹੋਸਪਿਟਲ ਆ ਗਏ, ਸੱਸ ਨੂੰ ਭਰਤੀ ਕਰਾਇਆ, ਟੀਕੇ ਟੀਕੇ ਟੁਕੇ ਦਿੱਤੇ, ਦਵਾਈ ਪਾਣੀ ਦਿੱਤੀ ਮੇਰੀ ਸੱਸ ਨੂੰ। ਉਹ ਉਹ ਬੈਠੇ ਹੈ ਜੀ।
ਠੀਕ ਹੈ, thank you.
ਇਹ ਘਟਨਾ ਤਾਂ ਪੰਦਰਾਂ ਤਰੀਕ ਦੀ ਘਟਨਾ ਹੈ। ਪੰਦਰਾਂ ਤਰੀਕ ਨੂੰ
ਦੇ ਇਸ਼ਾਰੇ ਤੇ ਤਿੰਨ ਚਾਰ ਲੇਡੀਜ਼ ਇਹ ਮੀਨੂ ਭੈਣ ਦੇ ਘਰੇ ਗਏ। ਇਹਨਾਂ ਨੂੰ ਧੱਕੇ ਨਾਲ ਧਰਮ ਪਰਿਵਰਤਨ ਦੇ ਲਈ ਕਿਹਾ ਗਿਆ ਸੀਗਾ ਔਰ।
ਜਦੋਂ ਇਹਨਾਂ ਨੇ ਜਵਾਬ ਦਿੱਤਾ, ਇਹਨਾਂ ਤੇ ਅਟੈਕ ਕੀਤਾ ਗਿਆ। ਉਸ ਤੋਂ ਮਗਰੋਂ ਇਹ ਹਸਪੀਟਲ ਦਾਖਲ ਹੋ ਗਏ। ਹਸਪੀਟਲ ਦਾਖਲ ਹੋਣ ਤੋਂ ਬਾਅਦ ਦੋ ਦਿਨ ਇੱਥੇ ਰਹੇ, ਇਹਨਾਂ ਨੂੰ ਛੁੱਟੀ ਦੇ ਕੇ ਘਰ ਭੇਜ ਦਿੱਤਾ ਗਿਆ। ਦੁਬਾਰਾ ਐਸਐਚਓ ਸਾਹਿਬ ਨੇ ਫਿਰ ਉਹਨੂੰ ਜਦੋਂ ਬੁਲਾਇਆ, ਇਹ ਰਸਤੇ ਵਿੱਚ ਜਾ ਰਹੇ ਸੀ ਤੇ ਉਸੇ ਈਸਾਈ ਪਰਿਵਾਰ ਨੇ ਫਿਰ ਇਹਨਾਂ ਤੇ ਅਟੈਕ ਕੀਤਾ। ਅਟੈਕ ਕਰਨ ਤੋਂ ਬਾਅਦ ਕੀ ਇਹ ਫਿਰ ਹਸਪੀਟਲ ਦੇ ਵਿੱਚ ਦਾਖਲ ਹੋਏ। ਸਤਾਰਾਂ ਤਰੀਕ ਨਿਕਲ ਗਈ। ਸਤਾਰਾਂ ਤਰੀਕ ਰਾਤ ਨੂੰ ਡਿਪਟੀ ਸਾਹਿਬ ਨੇ ਸਾਨੂੰ ਵਿਸ਼ਵਾਸ ਦੇ ਵਿੱਚ ਲਿਆ। ਮੇਰੇ ਨਾਲ ਸਾਰੇ ਸਿੱਖ ਜਥੇਬੰਦੀ ਸੀ, ਬਿਸ਼ਨੋਈ ਜਥੇਬੰਦੀ ਸੀਗੀ ਤੇ ਸਾਡੇ ਹੋਰ ਸਮਾਜਿਕ ਦੇ ਲੋਕ ਅੱਠ ਦਸ ਲੋਕ ਅਸੀਂ ਸੀਗੇ। ਜਦੋਂ ਡਿਪਟੀ ਸਾਹਿਬ ਨੇ ਬੁਲਾਇਆ ਤੇ ਡਿਪਟੀ ਸਾਹਿਬ ਨੇ ਰਾਤੀ ਸਾਨੂੰ ਵਿਸ਼ਵਾਸ ਦੇ ਵਿੱਚ ਲਿਆ ਸੀਗਾ ਵੀ ਜੋ ਤੁਸੀਂ ਕਹਿ ਰਹੇ ਹੋ, ਜੋ ਇਸ ਪਰਿਵਾਰ ਦੇ ਨਾਲ ਧੱਕਾ ਹੋਇਆ, ਇਹਨਾਂ ਨੂੰ ਇਨਸਾਫ ਦਿੱਤਾ ਜਾਏਗਾ। ਅੱਜ ਰਾਤ ਨੂੰ ਪਰਚਾ ਕੱਟ ਕੇ ਐਫ ਆਈ ਆਰ the copy ਜਿਹੜੀ ਤੁਹਾਨੂੰ ਭੇਜ ਦਿੱਤੀ ਜਾਏਗੀ। ਪਰੰਤੂ ਹੋਇਆ ਕਿ ਅੱਜ ਸਵੇਰੇ ਸਾਨੂੰ ਇਹ ਮਿਲਿਆ ਕਿ ਐਸਐਚਓ ਆਪਦੀ ਪਾਰਟੀ ਨੂੰ ਨਾਲ ਲੈ ਕੇ, ਤਿੰਨ ਚਾਰ ਬੰਦੇ ਨਾਲ ਲੈ ਕੇ ਇਸ ਭੈਣ ਦੇ ਮੈਨੂੰ ਘਰੇ ਗਏ, ਇਹਨਾਂ ਨੂੰ ਧਮਕਾਇਆ ਔਰ ਇਹਨਾਂ ਨੂੰ ਕਹਿਣ ਲੱਗੇ ਵੀ ਤੁਸੀਂ ਰਾਜੀਨਾਮਾ ਕਰ ਲਓ, ਗਰੀਬ ਬੰਦੇ ਹੋ, ਤੁਸੀਂ ਕੀ ਲੈਣਾ ਦੇਣਾ, ਇਹ ਮਾਮਲਾ ਬਹੁਤ ਅੱਗੇ ਵੱਧ ਜਾਏਗਾ। ਐਨੀ ਗੱਲ ਸੁਣਦੇ ਹੀ ਮਾਤਾ ਜੀ ਇੱਥੇ ਪਏ ਨੇ, ਮਾਤਾ ਜੀ ਨੂੰ ਹਾਰਟ ਦੀ ਪ੍ਰੋਬਲਮ ਸੀ ਤੇ ਉੱਥੇ ਡਿੱਗ ਪਏ ਨੇ। ਹੁਣ ਗੱਲ ਇਹ ਹੈ ਵੀ ਐਸਐਚਓ ਸਾਹਿਬ ਨੂੰ ਚਾਹੀਦਾ ਹੈ ਕਿ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ, ਪਰ ਮੈਨੂੰ ਕਿਤੇ ਨਾ ਕਿਤੇ ਲੱਗਦਾ ਹੈ ਵੀ ਐਸਐਚਓ ਸਾਹਿਬ ਦੇ ਜਿਹੜੇ ਲਿੰਕ ਨੇ, ਉਹ ਈਸਾਈਆਂ ਦੇ ਨਾਲ ਲਿੰਕ ਹੈਗੇ ਨੇ, ਉਹ ਈਸਾਈਆਂ ਦੇ ਇਸ਼ਾਰੇ ਤੇ ਚੱਲ ਰਿਹਾ, ਨਾ ਕਿ ਇਹ ਜਿਹੜਾ ਦੁਖੀ ਪਰਿਵਾਰ ਹੈ, ਜਿਨ੍ਹਾਂ ਨੂੰ ਕਈ ਦਿਨਾਂ ਤੋਂ ਪਿੱਛੋਂ ਕੁੱਟਿਆ ਜਾ ਰਿਹਾ, ਇਹਨਾਂ ਨੂੰ ਇਨਸਾਫ ਦਿਵਾਉਣ ਦੀ ਬਜਾਏ ਦੂਜੀ ਪਾਰਟੀ ਦੀ ਮਦਦ ਕਰ ਰਿਹਾ, ਜੋ ਅਸੀਂ ਇਸ ਘਟਨਾ ਦੀ ਬਹੁਤ ਵੱਡੀ ਨਿਖੇਧੀ ਕਰਦੇ ਹਾਂ ਔਰ ਡਿਪਟੀ ਸਾਹਿਬ ਨੂੰ ਇਹ ਮੰਗ ਕਰਦੇ ਹਾਂ ਕਿ ਜਲਦ ਇਸ ਮਾਮਲੇ ਤੇ ਐਫ ਆਈ ਆਰ ਦਰਜ ਕਰਕੇ ਉਹਨਾਂ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਉਹ ਕੀਤੀ ਜਾਵੇ।
ਸਾਡੇ ਕੋਲ ਸੂਚਨਾ ਮਿਲੀ ਸੀਗੀ ਕਿ ਮਲੋਟ ਦੇ ਰਵਿਦਾਸ ਮੁਹੱਲਾ ਵਿਖੇ ਸੋਲਾਂ ਦਸ ਦੋ ਹਜ਼ਾਰ ਪੱਚੀ ਨੂੰ ਕੁਝ ਈਸਾਈ ਪ੍ਰਚਾਰਕ ਪਾਸਟਰ ਨਰੂਲੇ ਦੇ ਪੋਸਟਰ ਵੰਡ ਰਹੇ ਆ ਔਰ ਇੱਕ ਅਤੀ ਗਰੀਬ ਪਰਿਵਾਰ ਰਵਿਦਾਸ ਦੇ ਜੋ ਜੁੱਤੀਆਂ ਵੇਚ ਕੇ ਆਪਣਾ ਗੁਜ਼ਾਰਾ ਕਰਦਾ, ਉਹਨਾਂ ਦੇ ਘਰ ਜਬਰੀ ਵ- ਵੜ ਕੇ ਉਹਨਾਂ ਨੂੰ ਪੋਸਟਰ ਦੇਖ ਕੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਭਗਤ ਰਵਿਦਾਸ ਜੀ ਨੂੰ ਮੰਨਣਾ ਛੱਡੋ ਤੇ ਤੁਸੀਂ ਈਸਾਈ ਬਣ ਜਾਓ। ਉਹ ਬੱਚੀ ਹੈ ਜਿਹੜੀ, ਉਹਦੇ ਕੋਈ ਪਿਛਲੇ ਪੰਜ ਸੱਤ ਸਾਲ ਤੋਂ ਬੱਚਾ ਨਹੀਂ ਹੋਇਆ ਸੀ ਤੇ ਉਹਨੂੰ ਇਸ ਦੀਆਂ ਧਮਕੀਆਂ ਦਿੰਦੇ ਸੀ ਵੀ ਤੇ ਜੇ ਤੂੰ ਰਵਿਦਾਸ ਜੀ ਨੂੰ ਮੰਨਣਾ ਛੱਡ ਦੇਵੇਂਗੀ ਤਾਂ ਤੇਰੇ ਇਹ ਬੱਚਾ ਹੋ ਜਾਵੇਗਾ। ਔਰ ਭਗਤ ਰਵਿਦਾਸ ਜੀ ਨੂੰ ਵੀ ਸ਼ੈਤਾਨ ਕਹਿ ਕੇ ਬੁਲਾਇਆ। ਇੱਕ ਉਹਨਾਂ ਕੋਲੇ ਮਾਤਾ ਲక్ష్ਮੀ ਦੇਵੀ ਜੀ ਦੀ ਫੋਟੋ ਸੀਗੀ, ਉਹਦੀ ਵੀ ਉਹਨੇ ਬੇਅਦਬੀ ਕੀਤੀ, ਉਹਨੂੰ ਵੀ ਬੜੇ ਬੁਰੇ ਸ਼ਬਦ ਬੋਲੇ। ਔਰ ਉਸਨੇ ਜਦੋਂ ਕਿਹਾ ਕਿ ਮੈਂ ਹਿੰਦੂ ਧਰਮ ਨਹੀਂ ਛੱਡਣਾ, ਤਾਂ ਉਹ ਕੁਝ ਈਸਾਈ ਪ੍ਰਚਾਰਕ ਭਾਰਤੀ ਅਤੇ ਉਹਦੇ ਘਰ ਵਾਲਾ ਜੋ ਸੁਰੇਸ਼ ਹੈ, ਪਾਸਟਰ ਹੈਗਾ, ਉਹਨਾਂ ਨੇ ਚਾਕੂਆਂ ਤੇ ਕਾਤਲਾਨਾ ਹਮਲਾ ਕਰ ਦਿੱਤਾ, ਜਿਸ ਤੇ ਉਹ ਤੁਰੰਤ ਹਸਪਤਾਲ ਮਲੋਟ ਵਿਖੇ ਦਾਖਲ ਹੋਏ। ਲੇਕਿਨ ਦਰਖਾਸਤ ਦੇਣ ਦੇ ਬਾਵਜੂਦ ਵੀ ਪੁਲਿਸ ਨੇ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਤਾਂ ਅੱਜ ਅਠਾਰਾਂ ਦਸ ਦੋ ਹਜ਼ਾਰ ਪੱਚੀ ਨੂੰ ਸਵੇਰੇ ਦਸ ਵਜੇ ਥਾਣਾ ਸਿਟੀ ਦਾ ਐਸਐਚਓ ਲੜਕੀ ਦੇ ਘਰ ਗਿਆ ਔਰ ਉਸ ਨੂੰ ਧਮਕਾਉਣ ਲੱਗਿਆ ਕਿ ਤੂੰ ਉਹ ਜਿਹੜੇ ਈਸਾਈ ਪ੍ਰਚਾਰਕ ਹੈਗੇ ਆ, ਉਹਨਾਂ ਨਾਲ ਕੰਪਰੋਮਾਈਜ਼, ਰਾਜੀਨਾਮਾ ਕਰ ਲਵਾ, ਨਹੀਂ ਤਾਂ ਤੇਰੇ ਉੱਤੇ ਅਸੀਂ ਕਾਨੂੰਨੀ ਕਾਰਵਾਈ ਕਰ ਦੇਣਾ। ਤਾਂ ਉਹ ਕੁੜੀ ਦੀ ਜੋ ਸੱਸ ਹੈ ਮਨੋਹਰ ਦੇਵੀ, ਉਹ ਪਿਛਲੇ ਕਾਫੀ ਸਾਲਾਂ ਤੋਂ ਹਾਰਟ ਦੀ ਪੇਸ਼ੈਂਟ ਹੈ। ਉਹ ਜਦੋਂ ਉਹਨੂੰ ਧਮਕਾਉਣ ਲੱਗਿਆ ਤੇ ਉਹ ਜਿਹੜੀ ਮਾਤਾ ਸੀਗੀ ਉਹਦੀ ਸੱਸ, ਉਹਨੂੰ ਹਾਰਟ ਅਟੈਕ ਆ ਗਿਆ, ਜਿਸ ਤੇ ਉਹ ਬੇਹੋਸ਼ ਹੋ ਕੇ ਗਿਰ ਗਈ। ਉਹਨੂੰ ਤੁਰੰਤ ਸਿਵਲ ਹਸਪਤਾਲ ਮਲੋਟ ਵਿਖੇ ਦਾਖਲ ਕਰਵਾਇਆ ਗਿਆ। ਅੱਜ ਅਸੀਂ ਉੱਥੇ ਉਹਨਾਂ ਨੂੰ, ਬੱਚੀ ਨੂੰ ਹੌਸਲਾ ਦੇਣ ਆਏ ਹਾਂ, ਉਹ ਸਨਮਾਨਿਤ ਕਰਨ ਆਏ ਹਾਂ, ਜਿਹਨੇ ਇੰਨੀ ਵੱਡੀ ਹਿੰਮਤ ਦਿਖਾਈ। ਨਾਲ ਹੀ ਅਸੀਂ ਡੀਐਸਪੀ ਨੂੰ ਲਿਖਤ ਸ਼ਿਕਾਇਤ ਦਿੱਤੀ ਹੈ ਕਿ ਉਕਤ ਐਸਐਚਓ ਦੇ ਖਿਲਾਫ ਉਹ ਮਾਤਾ ਨੂੰ ਧਮਕਾਉਣ, ਉਹਨੂੰ ਜਿਹੜੇ ਡਿਪਰੈਸ਼ਨ ਦੇ ਕਾਰਨ ਹਾਰਟ ਅਟੈਕ ਆਇਆ, ਉਹਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਐਸਐਚਓ ਤੇ ਪਰਚਾ ਦਰਜ ਕੀਤਾ ਜਾਵੇ ਤੇ ਦੋਸ਼ੀ ਜਿਹੜੇ ਈਸਾਈ ਪ੍ਰਚਾਰਕ ਹੈ, ਜਿਨ੍ਹਾਂ ਨੇ ਕਾਤਲਾਨਾ ਹਮਲਾ ਕੀਤਾ ਸੀ, ਜਿਨ੍ਹਾਂ ਨੇ ਸਾਡੇ ਗੁ- ਭਗਤ ਰਵਿਦਾਸ ਜੀ ਦੀ, ਮਾਤਾ ਲక్ష్ਮੀ ਦੇਵੀ ਜੀ ਦੀ ਬੇਅਦਬੀ ਕੀਤੀ ਸੀ, ਉਹਨਾਂ ਉੱਤੇ ਤੁਰੰਤ ਐਫ ਆਈ ਆਰ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਇਹ ਜਿਹੜੇ ਈਸਾਈ ਪ੍ਰਚਾਰ ਇਸ ਤਰ੍ਹਾਂ ਦਾ ਕਰਦੇ ਪਏ ਆ ਗੈਰ ਕਾਨੂੰਨੀ, ਉਹਨਾਂ ਤੇ ਤੁਰੰਤ ਰੋਕ ਲਗਾਈ ਜਾਵੇ।
ਇਹ ਜਿਹੜੀ ਰੇਡ ਕੀਤੀ ਸੁਬਾਹ ਪੁਲਿਸ ਆਈ ਸੀ, ਉਹ ਉਹ ਕਿੰਨੇ ਮੁਲਾਜ਼ਮ ਸੀ, ਕਿੰਨਾ ਦੇ ਘਰੇ ਆਏ ਸੀ?
ਉਹ ਜਿਹੜੀ ਰੇਡ ਕੀਤੀ ਗਈ ਆ, ਉਹ ਜਿਹੜੀ ਇਹ ਲੜਕੀ ਹੈਗੀ ਆ, ਮਦਈ ਆ, ਜਿਹਦੇ ਤੇ ਸੱਟਾਂ ਮਾਰੀਆਂ, ਜਿਹਨੂੰ ਮਜਬੂਰ ਕੀਤਾ ਸੀ ਧਰਮ ਪਰਿਵਰਤਨ ਕਰਨ ਲਈ, ਇਹਦੇ ਮਦਈਆਂ ਦੇ ਘਰ ਹੀ ਐਸਐਚਓ ਬਿਨਾਂ ਵਰਦੀ ਤੋਂ ਆਪਣੀ ਸਰਕਾਰੀ ਗੱਡੀ ਦੇ ਉੱਤੇ ਰੇਡ ਕਰਨ ਗਿਆ ਸੀ, ਚਾਰ ਸਿਪਾਹੀ ਕੇ ਤਿੰਨ ਸਿਪਾਹੀਆਂ ਦੇ ਨਾਲ।
ਹਾਂ, ਵਰਦੀ ਦੇ ਵਿੱਚ ਨਹੀਂ ਸੀ?
ਵਰਦੀ ਵਿੱਚ ਨਹੀਂ ਸੀਗਾ।
ਤਾਂ ਜਦੋਂ ਇਹ ਮਾਤਾ ਨੂੰ ਹਾਰਟ ਅਟੈਕ ਹੋ ਗਿਆ, ਬੇਹੋਸ਼ ਹੋ ਕੇ ਗਿਰ ਗਈ, ਤਾਂ ਫਿਰ ਉੱਥੋਂ ਭੱਜ ਆਇਆ, ਜਿਹਦੀ ਅਸੀਂ ਸ਼ਿਕਾਇਤ ਹੁਣ ਮਾਨਯੋਗ ਡੀਐਸਪੀ ਸਿਟੀ ਨੂੰ ਦੇ ਰਹੇ ਹਾਂ, ਤਾਂ ਜੋ ਇਸ ਐਸਐਚਓ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇਹਦੀ ਜਾਂਚ ਕੀਤੀ ਜਾਵੇ ਕਿ ਇਹਦੇ ਈਸਾਈਆਂ ਪ੍ਰਚਾਰਕਾਂ ਨਾਲ ਕੀ ਰਿਲੇਸ਼ਨ ਹੈ, ਕੀ ਜੋ ਧਰਮ ਪਰਿਵਰਤਨ ਹੋ ਰਿਹਾ ਉਹਦੇ ਵਿੱਚ ਐਸਐਚਓ ਦਾ ਕੋਈ ਰੋਲ ਹੈ ਜਾਂ ਉਹਦੀ ਭੂਮਿਕਾ ਹੈ, ਇਹਦੀ ਵੀ ਜਾਂਚ ਕੀਤੀ ਜਾਵੇ।
ਤੁਹਾਡਾ ਕਹਿਣ ਦਾ ਮਤਲਬ ਕਿ ਅਹ, ਜਿਹੜੀ ਐਸਐਚਓ ਦਾ ਜਿਹੜਾ ਇਨਸਾਫ ਹੈ, ਜਿਹੜਾ ਮਦਈ ਦਾ ਜਿਹੜਾ ਬੇਅਦਬੀ ਦਾ ਮਾਮਲਾ ਨਹੀਂ ਦਰਜ ਹੋਇਆ, ਪਰ ਲੇਕਿਨ ਰਾਜੀਨਾਮੇ ਦਾ ਪ੍ਰੈਸ਼ਰ ਹੈ।
ਬਿਲਕੁਲ, ਪਰਚਾ ਨਾ ਦਰਜ ਕਰਕੇ ਉਲਟਾ ਮਦਈ ਪਰਿਵਾਰ ਤੇ ਜ਼ੋਰ ਪਾ ਰਿਹਾ ਕਿ ਤੁਸੀਂ ਈਸਾਈਆਂ ਨਾਲ ਰਾਜੀ ਬੰਦਾ ਕਰ ਲਵੋ ਤੇ ਉਹ ਐਫ ਆਈ ਆਰ ਦਰਜ ਨਹੀਂ ਕਰ ਰਿਹਾ।
ਹੂੰ
ਤੇ ਅਸੀਂ ਮਾਨਯੋਗ ਐਸਐਸਪੀ ਨੂੰ ਔਰ ਡੀਜੀਪੀ ਪੰਜਾਬ ਤੋਂ ਇਹੀ ਮੰਗ ਕੀਤੀ ਹੈ ਕਿ ਇਸ ਐਸਐਚਓ ਨੂੰ ਤੁਰੰਤ ਸਸਪੈਂਡ ਕਰਕੇ ਇਹਦੇ ਤੇ ਵਿਭਾਗੀ ਕਾਰਵਾਈ ਵੀ ਕੀਤੀ ਜਾਵੇ ਔਰ ਉਸ ਨੂੰ ਜਿਹੜਾ ਦੋਸ਼ੀ ਆਪਣਾ ਮਦਈਆਂ ਨੂੰ ਧਮਕਾਇਆ ਔਰ ਮਾਤਾ ਨੂੰ ਹਾਰਟ ਅਟੈਕ ਆਇਆ ਔਰ ਅੱਜ ਤੁਹਾਡੇ ਸਾਹਮਣੇ ਹਸਪਤਾਲ ਦੇ ਵਿੱਚ ਦਾਖਲ ਹੈ, ਉਹ ਉਸਦੀ ਜਿਹੜੀ ਹੈਗੀ ਅਫੈਂਸ ਕੀਤਾ, ਜਿਹੜਾ ਉਹਨੇ ਅਪਰਾਧ ਕੀਤਾ, ਉਹਦੀ ਵੀ ਪਰਚਾ ਦਰਜ ਕਰਕੇ ਉਹਨੂੰ ਐਸਐਚਓ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ।
ਇਹਦੀ ਸ਼ਿਕਾਇਤ ਹੁਣ ਤੁਸੀਂ ਕਿਹਨੂੰ, ਕਿਸ ਨਾਮ ਤੋਂ ਕਿਹਨੂੰ ਦੇ ਰਹੇ ਹੋ?
ਅਸੀਂ ਬਾਈ ਨੇਮ ਵਰੁਣ ਯਾਦਵ, ਜੋ ਐਸਐਚਓ ਥਾਣਾ ਸਿਟੀ ਹੈ, ਉਹ ਮਾਨਯੋਗ ਡੀਐਸਪੀ ਅੰਗਰੇਜ਼ ਸਿੰਘ ਜੀ ਨੂੰ ਜੋ ਸਿਟੀ ਦੇ ਇੰਚਾਰਜ ਨੇ ਮਲੋਟ ਦੇ, ਉਹਨਾਂ ਨੂੰ ਦੇ ਰਹੇ ਹਾਂ।
ਅੱਜ ਅਸੀਂ ਇੱਥੇ ਮਲੋਟ ਪਹੁੰਚੇ ਹਾਂ ਔਰ ਜਿਵੇਂ ਮੇਰੇ ਤੋਂ ਪਹਿਲਾਂ ਸਰਦਾਰ ਸੁਖਪਾਲ ਸਿੰਘ ਜੀ ਸਰਾਂ ਸਾਹਿਬ, ਉਹਨਾਂ ਨੇ ਪੂਰੀ ਡਿਟੇਲ ਦੇ ਵਿੱਚ ਦੱਸਿਆ ਹੈ ਕਿ ਕੀ ਘਟਨਾ ਵਾਪਰੀ ਹੈ, ਔਰ ਉਹਦੇ ਸੰਬੰਧ ਵਿੱਚ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਕਿਸੇ ਵੀ ਧਰਮ ਨੂੰ ਮੰਨਣਾ ਉਹ ਹਰ ਇੱਕ ਇਨਸਾਨ ਦਾ ਆਪਣਾ ਨਿੱਜੀ ਫੈਸਲਾ ਹੁੰਦਾ ਕਿ ਕਿਹੜੇ ਧਰਮ ਨੂੰ ਕਿਹੜੇ ਜਿਹਨੂੰ ਮੰਨ ਜਿਹਨੇ ਮੰਨਣਾ। ਤਾਂ ਕਿਸੇ ਨੂੰ ਜ਼ਬਰਦਸਤੀ ਧਰਮ ਪਰਿਵਰਤਨ ਕਰਾਉਣਾ ਕਰਾਉਣਾ ਇਹ ਬਹੁਤ ਮਾੜੀ ਗੱਲ ਆ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਜਿਹੜੀਆਂ ਦੇਖਣ ਨੂੰ ਪੰਜਾਬ ਦੇ ਵਿੱਚ ਖਾਸ ਤੌਰ ਤੇ ਜਿਹੜੀਆਂ ਮਿਲ ਰਹੀਆਂ, ਜੋ ਬਹੁਤ ਮਾੜੀ ਘਟਨਾ ਹੈਗੀ ਆ ਕਿ ਕਿਸੇ ਦੇ ਧਰਮ ਦੇ ਵਿੱਚ ਦਖਲ ਦੇਣਾ, ਕਿਸੇ ਨੂੰ ਆਪਦੇ ਧਰਮ ਤੋਂ ਦੂਰ ਕਰਕੇ ਆਪਣਾ ਧਰਮ ਉੱਤੇ ਠੋਸਣਾ, ਤਾਂ ਇਹ ਬਹੁਤ ਮਾੜੀ ਗੱਲ ਆ, ਨਿੰਦਣਯੋਗ ਆ। ਔਰ ਸਾਡੇ ਹਿੰਦੂ ਸੰਗਠਨ ਦੇ ਲੀਡਰ ਜਿਹੜੇ ਹੈਗੇ ਆ ਪ੍ਰਵੀਨ ਮਦਾਨ ਜੀ, ਇਹ ਵੀ ਇੱਥੇ ਮੌਜੂਦ ਨੇ, ਫਿਰ ਸੀਤਾਰਾਮ ਖਟਕ ਜੀ, ਇਹ ਵੀ ਇੱਥੇ ਮੌਜੂਦ ਨੇ, ਔਰ ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਹਸਪੀਟਲ ਦੇ ਵਿੱਚ ਪਹੁੰਚੇ ਨੇ। ਮਾਤਾ ਜੀ ਜਿਨ੍ਹਾਂ ਨੂੰ ਹਾਰਟ ਅਟੈਕ ਆਇਆ ਸੀਗਾ, ਉਹ ਵੀ ਇੱਥੇ ਦਾਖਲ ਨੇ, ਉਹਨਾਂ ਦਾ ਪਤਾ ਲੈਣ ਵਾਸਤੇ ਔਰ ਪਰਿਵਾਰ ਦੇ ਨਾਲ ਹਮਦਰਦੀ ਰੱਖਣ ਵਾਸਤੇ ਕਰਨ ਵਾਸਤੇ ਅਸੀਂ ਇੱਥੇ ਸਾਰੇ ਪਹੁੰਚੇ ਹਾਂ। ਸੋ ਉਮੀਦ ਹੈ ਕਿ ਜਿਹੜੀ ਜਿਹੜੀ ਪੁਲਿਸ ਹੈਗੀ ਆ ਮਲੋਟ ਦੀ, ਮਾਨਯੋਗ ਡੀਐਸਪੀ ਸਰਦਾਰ ਅੰਗਰੇਜ਼ ਸਿੰਘ, ਉਹਨਾਂ ਤੋਂ ਉਮੀਦ ਕਰਦੇ ਹਾਂ ਕਿ ਬੜੀ ਜਲਦੀ ਜੋ ਵੀ ਜਿਹੜੇ ਜਿਹੜੇ ਦੇ ਖਿਲਾਫ ਕਾਰਵਾਈ ਹੋਣੀ ਬਣਦੀ ਹੈ, ਉਹਨਾਂ ਦੇ ਖਿਲਾਫ ਉਹ ਕਾਰਵਾਈ ਕਰਨਗੇ। ਇਸ ਉਮੀਦ ਦੇ ਨਾਲ ਸਾਰੇ ਜਿਹੜੇ ਹੈਗੇ ਆ ਸੱਜਣ ਇੱਥੇ ਪਹੁੰਚੇ ਆ। ਅੱਜ ਅਸੀਂ ਇਸ ਪਰਿਵਾਰ ਦੇ ਨਾਲ ਆ ਔਰ ਪਰਿਵਾਰ ਦੀ ਡਟ ਕੇ ਅਸੀਂ ਹਰ ਮੁੱਦੇ ਤੇ, ਹਰ ਮਸਲੇ ਤੇ ਅਸੀਂ ਪਰਿਵਾਰ ਦੀ ਸਪੋਰਟ ਕਰਾਂਗੇ।
ਸਾਡੇ ਅ, ਥਾਣਾ ਸਿਟੀ ਮਲੋਟ ਵਿੱਚ ਮਿਤੀ ਪੰਦਰਾਂ ਦਸ ਦੋ ਹਜ਼ਾਰ ਪੱਚੀ ਨੂੰ ਦੋ ਐਮ ਐਲ ਆਰ ਪ੍ਰਾਪਤ ਹੋਈਆਂ ਸਨ, ਜਿਨ੍ਹਾਂ ਵਿੱਚੋਂ ਇੱਕ ਐਮ ਐਲ ਆਰ ਮੀਨਾ ਪਤਨੀ ਰਜਿੰਦਰ ਅਤੇ ਦੂਜੀ ਐਮ ਐਲ ਆਰ ਭਾਰਤੀ ਪਤਨੀ ਸੁਰੇਸ਼, ਦੋਨੋਂ ਵਾਸੀਆਂ ਅ, ਰਵਿਦਾਸ ਮੁਹੱਲਾ ਮਲੋਟ ਤੋਂ ਅ, ਪ੍ਰਾਪਤ ਹੋਈਆਂ ਸਨ।
ਹੁਣ ਇਹਨਾਂ ਵਿੱਚੋਂ ਇੱਕ ਧਿਰ ਜੋ ਕਿ ਐਲੀਗੇਸ਼ਨ ਲਗਾਇਆ ਜਾ ਰਿਹਾ ਹੈ ਕਿ ਇੱਕ ਧਿਰ ਵੱਲੋਂ ਦੂਸਰੀ ਧਰਮ ਦਾ ਧੱਕੇ ਨਾਲ ਧਰਮ ਪਰਿਵਰਤਨ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹਨਾਂ ਐਲੀਗੇਸ਼ਨਸ ਦੀ ਅ, ਅ, ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਅ, ਤਰੀਕੇ ਨਾਲ ਪੜਤਾਲ ਕੀਤੀ ਜਾ ਰਹੀ ਹੈ। ਪੜਤਾਲ ਬਾਅਦ ਜੇਕਰ ਕੋਈ ਤੱਥ ਸਾਹਮਣੇ ਆਉਂਦੇ ਹਨ ਤਾਂ ਤੱਥਾਂ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ।